ਪਿੰਡ ਲੋਹਕਾ ਜੀ।
ਤੇ ਕੀ ਗੱਲ ਹੋਈ ਜਿਹੜਾ ਪਾਣੀ ਖਲੋਤਾ ਇਹਨਾਂ ਨੂੰ?
ਇਹ ਭਾਜੀ ਨਾ ਨਹਿਰ ਲੰਘਦੀ ਸਾਡੇ ਲਾਗੋਂ ਦੀ ਤੇ ਇਹ ਨਾ 3-4 ਸਾਲ ਹੋ ਗਏ ਲਗਾਤਾਰ ਹੀ ਟੁੱਟ ਜਾਂਦੀ ਆ। ਤੇ ਨਹਿਰ ਦੀ ਖਸਤਾ ਹਾਲਤ ਆ ਬਹੁਤ ਜ਼ਿਆਦਾ।
ਠੀਕ ਹੈ।
ਤੇ ਇਹ 1962 ਦੀ ਨਹਿਰ ਬਣੀ ਆ ਤੇ ਇਹਦੀ ਮਨਿਆਦ 30 ਸਾਲ ਆ ਤੇ ਅੱਜ 60 ਸਾਲ ਹੋ ਗਏ ਆ ਤੇ ਇਹਦੀ ਮਨਿਆਦ ਖਤਮ ਹੋਈ ਨੂੰ 30 ਸਾਲ ਹੋ ਗਏ ਆ। ਤੇ ਇਹ ਆਏ ਸਾਲ ਟੁੱਟਦੀ ਆ ਤੇ ਆਏ ਸਾਲ ਸਾਡੇ ਆ ਲੋਹਕਾ ਆ ਜਿਹੜਾ ਏਰੀਆ ਜਿੱਥੇ ਟੁੱਟਦੀ ਆ ਇਹ, ਉਸ ਏਰੀਏ ਦੇ ਵਿੱਚ ਆਏ ਸਾਲ ਬਹੁਤ ਮਾਰ ਕਰਦੀ ਆ। ਮੇਰੇ ਕੋਲ ਤਕਰੀਬਨ 1.5-2 ਕਿੱਲੇ ਥਾਂ ਮੂੰਗੀ ਦੇ ਸੀਗੇ, ਕਮਾਦ ਲੱਗਾ ਜੀ 2-2.5 ਕਿੱਲੇ ਥਾਂ, ਉਹ ਖਤਮ ਹੋ ਗਿਆ ਜੀ। ਪਨੀਰੀਆਂ ਵਾ ਜੀ, ਪਨੀਰੀਆਂ ਜਿੰਨੀਆਂ ਲੱਗੀਆਂ ਇੱਥੇ 100-150 ਕਿੱਲੇ ਥਾਂ ਦੀ ਪਨੀਰੀ ਆ, ਉਹ ਖਤਮ ਹੋ ਗਈ ਹੈ ਜੀ। ਤੇ ਇਹ ਪਿਛਲੇ ਸਾਲ ਵੀ ਅਸੀਂ ਇਹਨਾਂ ਨਾਲ ਸੰਘਰਸ਼ ਕਰਕੇ ਤੇ ਰੋਡ ਜਾਮ ਕਰਕੇ ਜਿਹੜਾ ਸੀਗਾ ਉਹ ਅਸੀਂ ਨਹਿਰ ਜਿਹੜੀ ਬਣਾਈ ਸੀ। ਤੇ ਐਰਕੀ ਵੀ ਕੁਝ ਹਾਲਤ ਸਾਨੂੰ ਉਹੋ ਜਿਹੀ ਲੱਗਣ ਦੀ ਕਿ ਸਾਨੂੰ ਇਹ ਮਜਬੂਰ ਕਰਨ ਦਾ ਕਿ ਅਸੀਂ ਫੇਰ ਰੋਡ ਜਾਮ ਕਰੀਏ ਤੇ ਜਾ ਕੇ ਜਿਹੜਾ ਵਾ ਇਹ ਫੇਰ ਜਾ ਕੇ ਨਹਿਰਾਂ ਬੰਨਣਗੇ। ਉੱਦਾਂ ਇਹ ਨਹਿਰ ਟੁੱਟੀ ਨੂੰ ਕੱਲ੍ਹ 4-5 ਵਜੇ ਦੀ ਨਹਿਰ ਟੁੱਟੀ ਆ ਤੇ ਅੱਜ ਉਹਨੂੰ 12 ਤੋਂ 13 ਘੰਟੇ ਹੋ ਗਏ। ਨਹਿਰ ਵੀ ਕੋਈ ਏਡੀ ਜ਼ਿਆਦਾ ਹੈ ਨਹੀਂ ਗੀ, ਪਰ ਇਹ ਹੈ ਕਿ ਇਹ ਜਿਹੜਾ ਬੰਨਣ ਨਾਲ ਧਿਆਨ ਨਹੀਂ ਹੈਗਾ, ਇਹਨਾਂ ਤੋਂ ਮਸ਼ੀਨਰੀ ਹੈ ਨਹੀਂ ਗੀ। ਤੇ ਜੇ ਇਹਨਾਂ ਨੂੰ ਕਹਿੰਦੇ ਆ ਕਿ ਹਾਂ ਵੀ ਮਸ਼ੀਨਰੀ ਅਸੀਂ ਤੁਹਾਨੂੰ ਦੇ ਦਿੰਦੇ ਆ, ਤੇ ਉਹ ਵੀ ਆਂਦੇ ਕਿ ਨਹੀਂ, ਅਸੀਂ ਸਾਡੇ ਤੋਂ ਮੁੜ ਕੇ ਪੈਸੇ ਨਹੀਂ ਮਿਲਣੇ ਉਹ ਚੀਜ਼ ਦੇ।
ਕਿ ਸੂਚਨਾ ਦਿੱਤੀ ਕਿਸੇ ਨੂੰ?
ਸੂਚਨਾ ਜੀ ਅਸੀਂ ਕੱਲ੍ਹ ਦੀ ਦਿੱਤੀ ਹੈ ਜੀ ਸੂਚਨਾ। ਅਸੀਂ ਇਹਨਾਂ ਨਾਲ ਇੱਥੇ ਅਸੀਂ ਆਪਦੇ ਪਿੰਡ ਲੈਵਲ ਤੇ ਆਖਿਆ ਸੀਗਾ ਕਿ ਜੇ ਤੁਹਾਡੇ ਤੋਂ ਨਹੀਂ ਵੱਜਦੀ ਉਹ ਵੀ ਬੰਨ ਦਾਂਗੇ, ਪਰ ਇਹ ਹੈ ਕਿ ਉਹ ਤਿਆਰ ਹੋਣ, ਕਿਉਂਕਿ ਉਹਨਾਂ ਨੂੰ ਪਤਾ ਕਿ ਹਾਂ ਵੀ ਜਿਹੜੇ ਠੇਕੇਦਾਰ ਉਹਨਾਂ ਨੂੰ ਪੈਸੇ ਆਉਣੇ ਆ। ਜੇਕਰ ਇੱਥੋਂ ਆਮ ਜਨਤਾ ਨੇ ਬੰਨਤੀ ਤਾਂ ਵੀ ਇਹਨਾਂ ਦੀ ਬੇਇੱਜ਼ਤੀ ਹੋਣੀ ਹੈ ਕਿ ਹਾਂ ਵੀ ਇਹਨਾਂ ਤੋਂ ਵੱਜੀ ਨਹੀਂ ਹੈ ਤੇ ਜਨਤਾ ਨੇ ਆਪ ਬੰਨੀ ਹੈ।
ਕਿੰਨੀਆਂ ਕੁ ਮੁਸ਼ਕਲਾਂ ਦਾ
ਜਿਵੇਂ ਕਿ ਹਲਕਾ ਵਿਧਾਇਕ ਜਿਹੜਾ ਵਾ
ਬਚਾਉਣ ਦੀ ਗੱਲ ਕਰਦਾ ਵਾ, ਇਹ ਟੇਲਾਂ ਤੱਕ ਉੱਥੇ ਮੇਰੇ ਹਿਸਾਬ ਨਾਲ ਇਹਨਾਂ ਦੇ ਨੰਬਰ ਪੂਰੇ ਹੋ ਜਾਂਦੇ ਆ ਕਿ ਹਾਂ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ, ਪਰ ਅਗਲੇ ਬੰਨੇ ਵੇਂਹਦੇ ਨਹੀਂ ਆ ਕਿ ਹਾਂ ਵੀ ਟੇਲਾਂ ਤੱਕ ਤੇ ਪਾਣੀ ਪਹੁੰਚਦਾ ਨਹੀਂ, ਨਹਿਰਾਂ ਦੇ ਰਾਹ 'ਚ ਰੁੜ ਜਾਂਦੀਆਂ। ਜਿੱਥੇ ਸਾਨੂੰ ਤੁਸੀਂ ਹੈਰਾਨ ਹੋ ਗਏ ਇਹ ਗੱਲ ਜਾਣ ਕੇ ਕਿ ਸਾਨੂੰ ਨਹਿਰ ਦਾ ਪਾਣੀ ਨਹੀਂ ਲੱਗਦਾ, ਪਰ ਆਈ ਵਾਰ ਡੁੱਬ ਅਸੀਂ ਜ਼ਰੂਰ ਜਾਂਦੇ ਹਾਂ ਨਹਿਰ ਦੇ ਪਾਣੀ ਨਾਲ। ਸਾਹਮਣਾ ਤੁਹਾਡੇ ਸਾਹਮਣੇ ਹੈ ਜੀ, ਪਿਛਲੇ ਸਾਲ ਵੀ ਸਾਡੇ ਤੋਂ ਪੱਠੇ ਪੁੱਠੇ ਜਿਹੜੇ ਸੀ ਉਹ ਖਤਮ ਹੋ ਗਏ ਸੀਗੇ। ਐਰਕੀ ਵੀ ਡੰਗਰਾਂ ਦੇ ਪੱਠੇ, ਡੰਗਰ ਫੇਰ ਐਰਕੀ ਵਿਚਾਰੇ ਤੂੜੀ ਤੇ ਰਹਿਣਗੇ। ਤੂੜੀ ਘਰਾਂ 'ਚ ਪਾਣੀ ਵੜ ਗਿਆ ਤੇ ਤੂੜੀ ਉਹ ਵੀ ਪਿਛਲੇ ਸਾਲ ਵੀ ਤਬਾਹ ਹੋ ਗਈ ਤੇ ਐਰਕੀ ਉਹ ਵੀ ਜਿਹੜੀ ਹੋਣੀ ਹੈਗੀ ਥੋੜ੍ਹੀ ਬਹੁਤ ਉਹ ਵੀ ਖਰਾਬ ਹੋ ਜਾਣੀ।
ਕੀ ਮੰਗ ਹੈ?
ਕੀ ਮੰਗ ਕਰੋਗੇ ਹੁਣ?
ਮੰਗ ਤੇ ਇਹੋ ਹੈ ਕਿ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਆਈ ਵਾਰ ਅਸੀਂ ਕਿੰਨਾ ਪਿਛਲੀ ਵਾਰ ਦਾ ਜਿਹੜਾ ਨੁਕਸਾਨ ਹੋਇਆ ਸਾਡਾ ਤੇ ਅਸੀਂ ਮਸਾਂ ਉੱਠੇ ਹਾਂ ਤੇ ਐਰਕੀ ਫੇਰ ਨੁਕਸਾਨ ਹੋ ਗਿਆ। ਤੇ ਐਂ ਤੇ ਫਿਰ ਉੱਦਾਂ ਹੀ ਸਾਨੂੰ ਅਸੀਂ ਆਹ ਐਂ ਕਰਦੇ ਹਾਂ, 150-200 ਕਿੱਲਾ ਥਾਂ ਜਿਹੜਾ ਆਈ ਵਾਰ ਮਰਦਾ ਵਾ ਤੇ ਅਸੀਂ ਖੁੱਲ੍ਹਾ ਛੱਡ ਦਿੰਦੇ ਸਰਕਾਰ ਲਈ ਕਿ ਇਹ ਨਹਿਰ ਖੋਲ੍ਹ ਦਿਆ ਕਰਨ ਸਾਡੇ ਵਾਲੇ ਪਾਸੇ ਨੂੰ ਹੀ ਤੇ ਇਹਨੂੰ ਰੋੜਨ ਦਿਆ ਕਰਨ। ਅਸੀਂ ਵਾਹੀ ਕਰਕੇ ਕੀ ਕਰਨਾ ਇੱਥੇ 1.5-2 ਕਿੱਲੇ, 150-200 ਕਿੱਲਾ ਥਾਂ ਵਾ, ਉਹ ਇਹਨਾਂ ਦੀ ਨਹਿਰ ਨੂੰ ਰਸਤੇ ਅਸੀਂ ਛੱਡ ਦਿੰਦੇ ਹਾਂ ਕਿ ਆਈ ਵਾਰ ਰੋੜਤੀ, ਆਈ ਵਾਰ ਪਾਣੀ ਡੋਬਤਾ ਸਾਨੂੰ ਤੇ ਨਹੀਂ ਵਾਹੀ ਕਰਦੇ ਰਹਿੰਦੇ ਨੇ, ਇੱਦਾਂ ਰਹਿੰਦੇ ਨੇ।
ਲੱਗਦਾ ਨਹੀਂ ਕਿ
ਪਾਣੀ ਹੁਣ ਉੱਥੋਂ ਤੱਕ ਤੇ ਪੁੱਜਦਾ ਨਹੀਂ ਕਰਨ ਦੇ ਤੇ ਜਿੱਥੇ ਨਹੀਂ, ਜਿੱਥੇ ਹਿਸਾਬ ਨਾਲ ਲੋੜ ਆ, ਕਿਸੇ ਤਰੀਕੇ ਨਾਲ ਜੇ ਕੰਟਰੋਲਡ ਤਰੀਕੇ ਨਾਲ ਪਾਣੀ ਦਿੱਤਾ ਜਾਵੇ ਤਾਂ ਸਾਰੇ ਪੰਜਾਬ ਨੂੰ ਮਿਲ ਸਕਦਾ ਵਾ। ਪਰ ਗੱਲ ਤੇ ਇਹ ਆ ਕਿ ਜਿਹੜਾ ਕਨਾਲ ਸਿਸਟਮ ਆ ਉਹ ਬਹੁਤ ਪੁਰਾਣਾ ਵਾ, ਅੰਗਰੇਜ਼ਾਂ ਦੇ ਵੇਲੇ ਦਾ ਕਨਾਲ ਸਿਸਟਮ ਆ, ਠੀਕ ਆ ਜੀ। ਉਹਨੂੰ ਇਹ ਨਾ ਰਿਪੇਅਰ ਕੀਤਾ ਨਹੀਂ ਆ, ਜੋ ਅੰਗਰੇਜ਼ ਬਣਾ ਕੇ ਚਲੇ ਗਏ ਆ ਉਹੋ ਹੀ ਇਹਨਾਂ ਉਹੋ ਹੀ ਮਾੜਾ ਮੋੜ ਗੰਢ ਟੁੱਪਾ ਲਾ ਕੇ ਜਿਹੜਾ ਇਹ ਕੰਮ ਟਾਈਮ ਸਾਰ ਹੁੰਦਾ ਆ।
ਕਿਹੜਾ ਪਿੰਡ ਆ?
ਪਿੰਡ ਲੋਹਕਾ ਜੀ।
ਕੀ ਕਹਿਣਾ ਚਾਹੋਗੇ, ਆੜੀ ਨਹਿਰ ਟੁੱਟ ਗਈ ਅੱਜ ਉਹਦੇ?
ਨਹਿਰ ਵੀਰ ਜੀ ਆਏ ਸਾਲ ਟੁੱਟ ਜਾਂਦੀ ਹੈ, ਪਿਛਲੀ ਵਾਰ ਵੀ ਟੁੱਟੀ ਸੀ, ਕਾਫੀ ਨੁਕਸਾਨ ਹੋਇਆ ਸੀ।
ਜਿਸ ਤਰ੍ਹਾਂ ਵੇਖਣ ਨੂੰ ਮਿਲਿਆ ਕਿ ਘਰਾਂ ਦੇ ਵਿੱਚ ਪਾਣੀ ਵੀ ਵੜ ਗਿਆ ਤੇ ਕੋਈ ਫਸਲ ਵੀ ਖਰਾਬ ਹੋਈ, ਕੀ ਕਹਿਣਾ?
ਹਾਂਜੀ ਹਾਂਜੀ, ਪਨੀਰੀਆਂ ਬੀਜੀਆਂ ਲੋਕਾਂ ਨੇ ਸਾਰੀਆਂ ਇੱਧਰ ਬੰਨੇ ਖਰਾਬ ਹੋ ਗਈਆਂ। ਰਾਤ ਦੀ ਟੁੱਟੀ ਆ, ਕੱਲ੍ਹ ਸ਼ਾਮ ਦੀ।
ਕਿੰਨਾ ਕੁ ਜਿਹੜਾ ਪਾੜ ਪਿਆ?
ਪਾੜ ਤੇ ਕਾਫੀ ਮੇਰੇ ਖਿਆਲ 20-22 ਫੁੱਟ ਪੈ ਗਿਆ ਵਾ।
20-22 ਫੁੱਟ ਪਿਆ ਪਾੜ।
ਹਾਂਜੀ।
ਅੱਗੇ ਵੀ ਪਾੜ ਪਿਆ ਕਦੀ?
ਅੱਗੇ ਪਿਛਲੇ ਸਾਲ ਵੀ ਬਹੁਤ ਟੁੱਟੀ ਸੀ।
ਇਸ ਨਹਿਰ ਬਾਰੇ ਤੁਸੀਂ ਕਿਸੇ ਸਰਕਾਰੀ ਅਧਿਕਾਰੀ ਜਾਂ ਸਰਕਾਰ ਦੇ ਆਵਾਜ਼ ਪਹੁੰਚਾਈ ਹੈ ਜੀ, ਜਿਹੜੀ ਮਤਲਬ ਕਿ ਇਹ ਤੁਹਾਡੀ ਹਿਫਾਜ਼ਤ ਹੋ ਸਕੇ?
ਹਾਂਜੀ, ਰਾਤੀ ਇਹਨਾਂ ਨੇ ਬੈਂਕਾਂ ਵਾਲਿਆਂ ਨੇ ਕੀਤਾ ਸੀ ਫੋਨ ਉਹਨਾਂ ਨੂੰ, ਐਸਡੀਐਮ ਵਗੈਰਾ ਜੋ ਵੀ ਇਹਨਾਂ ਦਾ ਹੁੰਦਾ ਵਾ ਨਹਿਰ ਮਹਿਕਮੇ ਦਾ, ਅਜੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਇੱਥੇ।
ਕਿੰਨਾ ਚਿਰ ਹੋ ਚੱਲਿਆ ਫੋਨ ਕੀਤੇ ਨੂੰ?
ਕੱਲ੍ਹ ਸ਼ਾਮਾਂ ਦਾ ਹੀ ਫੋਨ ਕੀਤਾ ਕੋਈ ਮੇਰੇ ਹਿਸਾਬ ਨਾਲ 7-8 ਵਜੇ ਦੇ ਕਰੀਬ।
ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਮੁਸ਼ਕਲਾਂ ਤੁਹਾਡੇ ਸਾਹਮਣੇ ਹੀ ਆ, ਵੇਖੋ ਕਿੰਨਾ ਨੁਕਸਾਨ ਹੁੰਦਾ।
ਕੀ ਮੰਗ ਕਰੋਗੇ ਹੁਣ?
ਮੰਗ ਇਹੀ ਹੈ ਵੀ ਇਹਨੂੰ ਛੇਤੀ ਛੇਤੀ ਬੰਦ ਕੀਤਾ ਜਾਵੇ, ਨਹਿਰ ਨੂੰ ਸਹੀ ਕੀਤਾ ਜਾਵੇ, ਮਿੱਟੀ ਪਾਈ ਜਾਵੇ ਇੱਥੇ।
ਕਿਹੜਾ ਪਿੰਡ ਆ?
ਪਿੰਡ ਲੋਹਕਾ ਵਾ।
ਕੀ ਗੱਲ ਹੋਈ ਆ, ਪਾਣੀ ਜਿਹੜੇ ਘਰਾਂ ਦੇ ਵਿੱਚ ਵੜ
ਇਹ ਨਹਿਰ ਟੁੱਟ ਗਈ, ਪਿਛਲੇ ਸਾਲ ਵੀ ਟੁੱਟੀ ਤੇ ਐਰਕੀ ਵੀ ਟੁੱਟ ਗਈ ਤੇ ਕਾਫੀ ਨੁਕਸਾਨ ਹੋਇਆ। ਪਿਛਲੇ ਸਾਲ ਦੇ ਤੇ ਅਜੇ ਤਾਈਂ ਨਹੀਂ ਉੱਠਿਆ ਗਿਆ ਤੇ ਐਰਕੀ ਤੇ ਫਿਰ ਡੁੱਬ ਗਏ, ਪਨੀਰੀਆਂ ਖਤਮ, ਨਾ ਤਿਆਰ ਹੋਣੀਆਂ ਤੇ ਨਾ ਝੋਨੇ ਲੱਗਣੇ।
ਪਾਣੀ ਦੱਸਦੇ ਘਰਾਂ ਦੇ ਵਿੱਚ ਵੀ ਵੜ
ਘਰਾਂ ਦੇ ਵਿੱਚ ਤੇ ਨੁਕਸਾਨ ਹੋਇਆ ਹੀ ਹੋਇਆ, ਤੂੜੀਆਂ ਵੀ ਖਰਾਬ ਹੋ ਗਈਆਂ, ਸਭ ਕੁਝ ਹੋਇਆ ਤੇ ਬਾਹਰੀ ਖੇਤਰ ਜਦੋਂ ਜਿਹੜਾ ਹੋਣਾ ਬਹੁਤ ਜ਼ਿਆਦਾ ਹੋਇਆ।
ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਮੰਗ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ। ਹਰ ਵਾਰ ਸਾਡਾ ਪਾਣੀ ਨਿਕਾਸ ਦੇ ਬਾਰਿਸ਼ਾਂ ਹੁੰਦਾ ਤਾਂ ਵੀ ਨਹਿਰ ਤੇ ਸਾਡਾ ਸਭ ਕੁਝ ਡੋਬਤਾ।